ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਪਾਵਨ ਪਵਿੱਤਰ ਸਥਾਨ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਪਾਏ ਨੇ ਜੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸੀ 1563 ਵਿਕਰਮ ਸ਼ਮਤ ਪਹਿਲੀ ਉਦਾਸੀ ਅਗਰ ਮੂਲ ਨਾਨਕ ਸਾਹਿਬ ਨੂੰ ਜਾਣਦੇ ਤੋਂ 1507 ਕਹਿੰਦੇ ਨੇ ਤੇ ਜਦ ਗੁਰਨਾਨਦ ਸਾਹਿਬ ਜੀ ਇੱਥੇ ਆਏ ਨਾ ਇਹਨੇ ਹਿੰਦੂਆਂ ਦਾ ਇੱਕ ਬਹੁਤ ਵੱਡਾ ਤੀਰਥ ਬਣ ਗਿਆ ਜੀ 68 ਤੀਰਥ ਨੇ ਔਰ ਗੁਰਬਾਣੀ ਚ ਵੀ ਇਹਦਾ ਜ਼ਿਕਰ ਹੁੰਦਾ 86 ਤੀਰਥ ਸਗਲ ਪੁੰਨ ਜੀ ਦਇਆ ਪ੍ਰਮਾਣ ਉਹ 68 ਤੀਰਥ ਵਿੱਚ ਇੱਕ ਨਾਂ ਮਿਲਦਾ ਤੇ ਜਿੱਥੇ ਤੀਰਥ ਉੱਥੇ ਮੰਦਿਰ ਸਾਹਮਣੇ ਇੱਕ ਲక్ష్ਮੀ ਨਾਰਾਇਣ ਦਾ ਮੰਦਿਰ Hindu ਧਰਮੇ ਤੋਂ ਸ਼ਰਧਾ ਬਹੁਤ ਹੈ ਹਰ ਧਰਮ ਆਪਣੀ ਧਰਮ ਨੂੰ ਵੜਦਾ ਪਰ ਵਿਚਾਰੇ ਦਾ ਕਹਿਣਾ ਸੀ ਕਿ ਤੀਰਥ ਵਿੱਚ ਆਓ ਕੁੰਡ ਤੇ ਇਸ਼ਨਾਨ ਕਰੋ ਤਾਂ ਪਾਪ ਸਭ ਖਤਮ ਦੁਨੀਆ ਨੂੰ ਲੱਗਿਆ ਸਭ ਤੋਂ ਵਧੀਆ ਸੌਖਾ ਜਾਂ ਕੰਮ ਹੈ ਤਪ ਖਾ ਜਾਂ ਕੰਮ ਹੈਗਾ ਇਸ਼ਨਾਨ ਕਰ ਲੇਗੇ ਤੋ ਪਵਿੱਤਰ ਹੋ ਜਾਏਗੇ ਪਾਂ 10000 ਲੋਕ ਲੱਗੇ ਰਹਿੰਦੇ ਨੇ ਪਰ ਜਦ ਗੁਰੂ ਨਾਨਕ ਮਹਾਰਾਜੀ ਆਏ ਤੋ ਸਿੱਧਾ ਹੀ ਪੀਰਤ ਕੇ ਉਰ ਜਾ ਕੇ ਖੰਡਨ ਕਰਤਾ ਵੀ ਇੰਦਾ ਨਹੀਂ ਗੱਲ ਬਣਦੀ ਕੰਮ ਹੀ ਉਲਟ ਨਹੀਂ ਅਗਰ ਜੇ ਸਿਰਫ ਨਹਾਣੇ ਸੇ ਪਾਪ ਖਤਮ ਹੋ ਜਾਏ ਤੇ ਡੱਡੂ ਮੁੱਛੀਆਂ ਤਾਂ ਪਾਣੀ 'ਚ ਰਹਿੰਦੇ ਨੇ ਇਹਨਾਂ ਨੂੰ ਤਾਂ ਮੁਕਤੀ ਮਿਲ ਜਾਣੀ ਸੀ ਪਰ ਜਦ ਤੱਕ ਨਾਮ ਨਹੀਂ ਜਪੇਗਾ ਪਾਪ ਨਹੀਂ कटेਗਾ ਔਰ ਗੁਰੂ ਮਹਾਰਾਜ ਹਰਪੀਰ ਸਾਹਿਬ ਜੀ ਦਾ ਜਾਜਾ ਕੋ ਉਪਦੇਸ਼ ਕੀਤਾ ਤੇ ਜਿੱਧਰ ਗਏ ਨਾ ਆ ਜਿਹੜਾ ਏਰੀਆ ਨਾ 8 ਮੀਲ ਦਾ ਇਹਦੇ ਚ ਨਾ ਪਹਾੜਾਂ ਚ ਸਲਫਰ ਰਹੇਗਾ ਜਿਹਨੂੰ ਕਹਿੰਦੇ ਗੰਧਕ ਔਰ ਗੰਧਕ ਕਰਕੇ ਨਾ ਪਾਣੀ ਸਾਰਾ ਗਰਮ 22 ਕੁੰਡ ਬਣੇ ਨੇ ਆਪ ਚਸ਼ਮਾ ਕਹਦੇ ਹੋ ਸੋਮਾ ਕਹਦੇ ਹੋ ਜਾਂ ਧਾਰਾ ਕਹਦੇ ਹੋ ਇੱਥੇ ਕੁੰਡ ਕਿਹਾ ਜਾਂਦਾ ਜੀ ਜੋ ਜਿਹੜੇ 22 ਕੁੰਡ ਸਾਰੇ ਹੀ ਗਰਮ ਤਾਂ ਜਿਹੜਾ 22ਵਾਂ ਖੂਡਾ ਹੈਗਾ ਨਾ ਉਹ ਠੀਕ ਆਪਣੇ ਅੰਦਰ ਹੈਗਾ ਪਾਣੀ ਤਾਂ ਕੁਦਰਤੀ ਆਉਂਦਾ ਲੇਕਿਨ ਸਾਰੇ ਗਰਮ ਤੇ ਇਹ ਵੀ ਗਰਮ ਤੇ ਆਹ ਜਿਹੜਾ ਨਾ 5 ਮੀਲ ਦਾ ਏਰੀਆ ਇਹ 5 ਮੀਲ ਦੇ ਅੰਦਰ ਜਿੱਧਰ ਮਰਜੀ ਜ਼ਮੀਨ ਨੂੰ ਪੱਟ ਕੇ ਦੇਖ ਲਓ ਜਿੱਧਰ ਮਰਜੀ ਮਿੱਟੀ ਤਾਂ ਤੁਹਾਨੂੰ 2 ਫੁੱਟ ਮਿਲੇਗਾ ਲੇਕਿਨ ਪੱਥਰ 200 ਫੁੱਟ ਆਬ ਪੱਥਰ ਹੈ ਤਾਂ ਬੋਰ ਨਹੀਂ ਜੋ ਚੱਲਦਾ ਪਾਣੀ ਉਹ ਵੀ ਗਰਮ ਤੇ ਗਰਮੀ 'ਚ ਗਰਮ ਪੀ ਨਹੀਂ ਸਕਦੇ ਪਾਣੀ ਕੀ ਬੜੀ ਸੰਗੇ ਸੀ ਤੇ ਜਦ ਗੁਰੂ ਨਾਨਕ ਸਾਹਿਬ ਆਏ ਲੋਕਾਂ ਨੇ ਪਛਾਣ ਲਿਆ ਬੇਨਤੀ ਕੀਤੀ ਵੀ ਕਰੋ ਕਿਰਪਾ ਉੱਪਰ ਗਰਮੀ ਥੱਲੇ ਪਾਣੀ ਗਰਮ ਪਿਆਸ ਦੂਰ ਨਹੀਂ ਹੁੰਦੀ ਮਹਾਰਾਜ ਵੀ ਜਾਣੀ ਜਾਣ ਸਮ ਦੇਖ ਲਿਆ ਵੀ ਦਿੱਕਤ ਹੈ ਥੱਲੇ ਕੋ ਸੋਮਾ ਹੈਗਾ ਆਪਣੇ ਅੰਦਰ ਇਹ ਬਿਲਕੁਲ ਨਦੀਕ ਸੀਗਾ ਤੇ ਗੁਰੂ ਮਹਾਰਾਜ ਨੇ ਸੋਮੇ ਨੂੰ ਇਸ਼ਾਰਾ ਕਰਤਾ ਤੇ ਸਹਿਜ ਸੁਭਾਵਕ ਹੈ ਤਾਂ ਵੀ ਸਭ ਤਾਂ ਕੁੰਡ ਗਰਮ ਨੇ ਆ ਤਾਂ ਠੰਡਾ ਤੇ ਜੋ ਕੁੰਡ ਹੈਗਾ ਜਿਹਨੂੰ ਆਪਾਂ ਚਸ਼ਮਾ ਕਹਿੰਦੇ ਇਹ ਗੁਰੂ ਮਹਾਰਾਜ ਜੀ ਦੇ ਬਚਨ ਤੋਂ ਇੱਕ ਕੁੰਡ ਠੰਡਾ ਲਾ ਕੇ ਚਿਗਣਤੀ ਕਰੋ ਤੇ 22 21 ਗਰਮ ਇੱਕ ਕੁੰਡ ਠੰਡਾ ਇਸ ਕਰਕੇ ਜਗ੍ਹਾ ਨੂੰ ਕਹਿੰਦੇ ਇਹ ਗੁਰੂ ਨਾਨਕ ਸ਼ੀਤਲ ਤੇ ਮਹਾਰਾਜ ਜੀ ਨੇ ਸ਼ੀਤਲ ਵੀ ਕੀਤਾ ਨਾਲ ਗੁਰਬਾਣੀ ਉਚਾਰਨ ਕੀਤੀ ਸ੍ਰੀ ਰਾਜ ਮਹੱਲਾ ਪਹਿਲਾ ਘਰ ਦੂਜਾ ਧਨ ਜੋ ਬਣਿਆਰ ਫੂਲੜਾ ਨਾਟਿੜੇ ਦਿਨ ਚਾਰ ਪਵਣ ਕੇਰੇ ਪਤ ਜਿਉ ਕਲ ਤੇ ਇੱਕ ਮੇਰਾ ਹੋਰ ਸਵਾਲ ਹੈ ਕਿ ਮੈਂ ਇਹ ਕਿਹੜੀ ਉਦਾਸੀ ਵੇਲੇ ਆਈ ਸੀ ਪਹਿਲੀ ਕਿ ਦੂਜੀ ਪਹਿਲੀ ਉਦਾਸੀ ਜੋ ਪਹਿਲੀ ਉਦਾਸੀ ਸੁਲਤਾਨਪੁਰ ਲੋਧੀ ਤੋਂ ਜੋ ਸ਼ੁਰੂਆਤ ਕੀਤੀ ਸਾਰਾ ਪੂਰਬੀ ਭਾਗ ਨਾਨਕਮਤਾ ਗੁਰਖਮਤਾ ਹਰੀਦਵਾਰ ਬਨਾਰਸ ਗਿਆ ਅਕਬਰਪੁਰ ਰਜ਼ੋਲੀ ਤਾਵੇਰਾਸੀ ਤੇ ਇਧਰੋਂ ਫਿਰ ਕਿੱਧਰ ਗਏ ਸੀ ਇਧਰ ਫਿਰ ਪਟਨਾ ਸਾਹਿਬ ਗਊਕਾਟ ਉੱਤੋਂ ਬਾਅਦ ਫਿਰ ਜਾਬਤ ਸੀ ਅਸਾਮ ਮੇਲੇ ਅਸਾਮ ਮੇਲੇ ਉਧਰ ਹੁੰਦੇ ਗਏ ਮੋਹਨਾ ਬਸਾਰੋ ਮੈਂ ਜਾਣਦੇ ਕਿਹ ਕਹਿ ਜੀਵਨਾ ਉਹ ਨਾ ਬਸਾਰੋ ਮੈਂ ਜਾਣ ਤੇਰਾ ਉਹ ਨਾ ਬਸਾਰੋ ਮੈਂ ਜਾਣ ਸੰਗਤ ਪੋਚੂ 60 ਦਿਨ ਰਾਤੀ ਤੇਰੇ ਸੰਗਤ ਪੋਚੂ 60 ਦਿਨ ਰਾਤੀ ਮੇਰਾ ਕਰਮ ਕੋ ਟਿਲਦਾ ਜਨਮ ਕੋ ਨਮ ਤਬਾਤੀ ਮੋਹਨਾ ਬਸਾਰੋ ਮੈਂ ਜਨਤੇ ਨਾਸ਼ਟੋ ਸਰੀਰ ਕਲ ਜਾਈ ਚਰਨ ਨਾਸ਼ਟੋ ਸਬੀਰ ਕਲ ਜਾਈ ਮੋਹ ਨ ਬਿਸਾਰੋ ਮੈਂ ਜਨਤੇ ਰਾਹ ਮੋਹ ਨ ਬਿਸਾਰੋ ਮੇਲੋਂ ਜਨ ਕਰਨਾ ਬੇਲਾਮ ਬਾ ਮੋਹੇ ਨਾ ਬਸਰੋ ਮੈਂ ਜਨ ਤੇਰਾ ਮੋਹੇ ਨਾ ਬਸਰੋ ਮੈਂ ਜਨ ਸਾਰੋ ਮੈਂ ਜਨਤੇਰਾ ਉਹ ਹੈ ਨਾ ਵਿਸਾਰੋ ਮੈਂ ਜਨਤੇਰਾ ਉਹ ਹੈ ਨਾ ਵਿਸਾਰੋ ਮੈਂ ਜਨਤੇ